ਸੰਪੂਰਨਤਾ ਅਭਿਆਨ ਦੀ ਸ਼ੁਰੂਆਤ ਮੋਗਾ ਦੇ ਸਰਕਾਰੀ ਹਾਈ ਸਕੂਲ ਦੁਨੇਕੇ ਦੇ ਵਿਦਿਆਰਥੀਆਂ ਵੱਲੋਂ ਕਰਵਾਈ ਗਈ ਪ੍ਰਭਾਤ ਫੇਰੀ ਨਾਲ ਸ਼ੁਰੂ ਹੋਈ। ਇਸ ਮੌਕੇ ਇਹ ਡਿਪਟੀ ਡੀਈਓ ਗੁਰਦਿਆਲ ਸਿੰਘ ਤੇ ਨੋਡਲ ਅਫਸਰ ਸ਼ਿਵਦੀਪ ਹਾਜ਼ਰ ਸਨ। ਪਿੰਡ ਦੁਨੇਕੇ ਦੇ ਗੁਰਦੁਆਰਾ ਸਾਹਿਬ ਨੇੜੇ ਵਿਦਿਆਰਥੀਆਂ ਵੱਲੋਂ ਨੁੱਕੜ ਨਾਟਕ ਖੇਡਿਆ ਗਿਆ। ਵਿਦਿਆਰਥੀਆਂ ਨੇ ਲੋਕਾਂ ਨੂੰ ਪੜ੍ਹਾਈ ਕਰਨ ਤੇ ਦੇਸ਼ ਦੀ ਸੇਵਾ ਕਰਨ ਲਈ ਜਾਗਰੂਕ ਕਰਨ ਬਾਰੇ ਨਾਅਰੇ ਲਗਾਏ।
ਆ ਗਿਆ ਜੀ ਨੁੱਕੜ ਨਾਟਕ।
ਇੱਕ, ਦੋ, ਤਿੰਨ, ਚਾਰ।
ਕੰਨ ਖੋਲ ਕੇ ਸੁਣ ਲਓ ਯਾਰ।
ਦੱਸੋ ਕੀ ਭਲਾ ਉਹ ਕਿਉਂ?
ਤੁਹਾਨੂੰ ਨਹੀਂ ਪਤਾ, ਅੱਜ ਕੱਲ ਆਪਣੇ ਖੇਤ ਦੀ ਮਿੱਟੀ ਦੀ ਜਾਂਚ ਕਰਵਾਉਣ ਤੋਂ ਬਾਅਦ ਹੀ ਉਸ ਵਿੱਚ ਫਸਲ ਉਗਾਉਣੀ ਚਾਹੀਦੀ ਆ।
ਲੈ ਦੱਸ ਭਲਾ, ਤੂੰ ਆਹ ਨਿੱਕੀ ਜਿਹੀ ਕੁੜੀ ਲੈ ਕੇ ਖੇਤ ਦੀ ਮਿੱਟੀ ਦੀ ਜਾਂਚ ਕਰਾਉਣ ਚੱਲਿਆ, ਤੈਨੂੰ ਸਾਰੇ ਖੇਤ ਦੀ ਮਿੱਟੀ ਦਾ ਪਤਾ ਕਿਵੇਂ ਲੱਗੂਗਾ?
ਹੋ ਜੂਗਾ, ਹੋ ਜੂਗਾ, ਕਰ ਦੇਣਗੇ, ਉਹ ਖੇਤੀਬਾੜੀ ਦੇ ਮਾਹਰ ਨੇ।
ਅੱਛਾ।
ਦੱਸ ਭਾਈ ਬੰਤ ਸਿਆ, ਮੈਂ ਤਾਂ ਆਪਣੇ ਖੇਤ ਵਿੱਚ ਇੱਕ ਦੀ ਥਾਂ ਦੋ ਬੋਰੀਆਂ ਯੂਰੀਆ ਦੀਆਂ ਪਾਈਆਂ, ਮੇਰੀ ਫਸਲ ਤਾਂ ਵਧੀਆ ਹੋ ਰਹੀ ਹੈ, ਨਾਲੇ ਮੈਂ ਕੋਈ ਜਾਂਚ ਵੀ ਨਹੀਂ ਕਰਵਾਈ।
ਨਹੀਂ ਨਹੀਂ, ਐਦਾਂ ਨਹੀਂ ਹੁੰਦਾ। ਸਭ ਤੋਂ ਪਹਿਲਾਂ ਆਪਾਂ ਨੂੰ ਆਪਣੇ ਖੇਤ ਦੀ ਮਿੱਟੀ ਦੀ ਜਾਂਚ ਕਰਾਉਣੀ ਚਾਹੀਦੀ ਆ, ਫਿਰ ਉਸ ਵਿੱਚ ਫਸਲ ਉਗਾਉਣੀ ਚਾਹੀਦੀ ਆ।
ਅੱਛਾ, ਜਿਹੜੀ ਇਹ ਮਿੱਟੀ ਜਾਂਚ ਲਈ।